ਲੈ ਵੀ ਮਿੱਤਰੋ, ਲਾਈਵ ਸੌਦਾ ਚੱਲ ਪਿਆ, ਕੰਮ ਅੜ ਗਿਆ ਪੂਰਾ।
कैसी है?
ਵੇਚਤੀ?
ਹਾਂ, ਵੇਚੀ।
ਵਿਕ ਗਈ।
ਵੇਗੀ ਆ, ਵੇਗੀ, ਫੋਟੋ ਖਿੱਚਦੇ ਫੋਟੋ।
ਆਗਰੇ ਦੇ ਵਪਾਰੀ ਹੈ।
ਆਗਰੇ ਦੇ।
ਆਗਰੇ ਤੋਂ?
ਆਗਰੇ ਤੋਂ ਹੈ, ਆਗਰੇ ਤੋਂ।
ਲੈ ਕਰੋ ਪਾਸ ਫਿਰ।
ਕਰ ਭਾਈ, ਪਾਸ ਕਰ।
ਕਰ ਲੈ ਬੇਫਿਕਰਾ ਹੋ ਕੇ।
ਜਾਂਦਾ ਨਾ ਕਰ।
ਚਿੰਤਾ ਕਿਉਂ ਕਰਦਾ ਤੂੰ?
YouTube ਪੇ ਆਣੀ ਹੈ ਕੱਲ ਨੂੰ ਇਹ।
ਆਗਰੀ ਭੇਜ ਦਾਂਗੇ ਵੀਡੀਓ ਮਾਂਗਰੀ ਤੇਰੇ।
ਹੁਣੀ ਭੇਜਦੀ ਹੈ, ਹੁਣੀ ਭੇਜਦੀ YouTube ਤੇ।
ਮੈਂ ਹੁਣੀ ਪਾ ਦਾਂਗੇ 2 ਮਿੰਟਾਂ 'ਚ।
ਹਾਂ।
ਬਾਈ ਹੁਰੀਂ ਆਗਰੇ ਤੋਂ ਆਏ ਨੇ ਦੋਸਤੋ, ਮੱਝ ਬਾਈ ਹੋਰਾਂ ਨੇ ਲੈ ਲਈ, ਪਾਸ ਕਰਨ ਲੱਗ ਰਹੇ ਨੇ, ਦੇਖਦੇ ਆ ਕੀ ਬਣਦਾ। ਗੱਬਣ ਮੱਝ ਆ ਦੋਸਤੋ।
ਵਾਲੀ ਹੈ, ਸੂਣੇ ਵਾਲੀ।
ਕਿੰਨੇ ਕੁ ਦਿਨ ਰਹਿੰਦੇ ਨੇ ਸੂਣ ਦੇ ਇਹਦੇ?
ਸੂਣ ਦੇ ਰਹਿੰਦੇ ਜੀ 8-9 ਰਹਿੰਦੇ ਜੀ।
8-9 ਦਿਨ।
8-9।
ਰੇਟ ਤਾਂ ਨਹੀਂ ਦੱਸਦੇ ਫਿਰ?
1.5 ਲੱਖ की ਲਈ ਹੈ, 1.5 ਲੱਖ की ਦੋ।
1.5 ਲੱਖ ਦੀ ਦੋ।
ਡੇਢ ਦੀਆਂ ਦੋ ਆ, ਦੋਨੇ ਲਈਆਂ ਨੇ?
ਦੋ ਲਈ ਹੈ ਡੇਢ ਦੀ।
1.5 ਲੱਖ ਦੀਆਂ। ਕਿੱਥੇ ਜਾਣਗੀਆਂ ਇਹ?
ਆਗਰਾ ਜਾਣੀ ਹੈ।
ਆਗਰਾ ਲੋ ਮੰਡੀ।
ਆਗਰਾ।
ਆਗਰਾ।
ਆਗਰਾ ਸੀ ਲੋ ਮੰਡੀ ਜਾਂਦੀ ਹੈ।
ਅੱਛਾ, ਵਪਾਰ ਦਾ ਕੰਮ ਹੈ?
ਵਪਾਰ ਵੀ ਹੈ, ਡੇਅਰੀ ਵੀ ਹੈ।
ਅੱਛਾ, ਡੇਅਰੀ ਤੇ ਵਪਾਰ ਦਾ ਹੀ ਕੰਮ ਹੈ। ਕਿੰਨੇ ਕੁ ਸਾਲ ਹੋ ਗਏ ਇੱਧਰ ਆਉਂਦੇ ਨੂੰ ਮੰਡੀਆਂ ਦੇ?
ਮੰਡੀ ਆਤੇ ਤਾਂ ਬਚਪਨ ਸਾਡੇ ਪੈਦਾ ਹੋਏ ਜਮਾ ਯਹੀਂ ਸੇ ਆਂਦੇ हैं, बचपन में ਹੋਏ ਸਾਡੇ ਪਿਓ ਕਾ, ਦਾਦਾ ਕਾ ਸਾਰਾ ਕੰਮ यही है।
ਠੀਕ ਠੀਕ। ਚੰਗਾ ਮਿਲਦਾ ਡੰਗਰ ਪੰਜਾਬ ਚੋਂ?
जी, सारी मंडी यही करते हैं, मोड़ हर मंडी करते हैं।
ਠੀਕ ਕਰੋ, ਦੂਜੀ ਝੋਟੀ ਪਾਸ ਕਰ।
ਚੱਲ ਮੈਂ ਕਰ ਦਿੰਦਾ। ਆਓ ਲੱਗ।
ਆ ਹੋ ਗਈ ਪਾਸ ਬਾਈ?
ਉਹ ਹੋ ਰਹੀ ਆ।
ਹੋ ਗਈ ਪਾਸ?
ਉਹ ਹੋ ਰਹੀ ਹੈ ਜੇ, ਹੋ ਗਈ ਪਾਸ।
ਹੋ ਗਈ ਪਾਸ?
ਹੋ ਗਈ।
ਆ ਦੋ ਝੋਟੀਆਂ ਨੇ ਦੋਸਤੋ, ਬਾਈ ਹੋਰਾਂ ਨੇ 1.5 ਲੱਖ ਰੁਪਏ ਦੀਆਂ ਲਈਆਂ ਨੇ, ਜੋੜਾ ਲਿਆ 1.5 ਲੱਖ ਦਾ।
ये दलाल है अपना, 20 साल हो गए इसको, ये दिलाता माल, इसका डैडी।
ਬਾਈ ਜੀ, ਨਾਮ ਦੱਸੋ ਕੀ ਆਪਣਾ?
ਰੇਸ਼ਮ ਖਾਨ ਜੀ।
ਰੇਸ਼ਮ ਖਾਨ।
ਹਾਂਜੀ।
ਕਿਹੜੀ ਜਗ੍ਹਾ ਤੋਂ?
ਜੰਗੀਆਣੇ।
ਜੰਗੀਆਣੇ ਜੋ।
ਜੰਗੀਆਣੇ ਤੋਂ। ਆਪਣਾ ਨੰਬਰ ਬੋਲ ਦਿਓ ਬਾਈ।
98786 93209।
ਇੱਕ ਵਾਰੀ ਫਿਰ।
ਮੈਂ ਪਾਸ ਕਰ।
786 93209।
ਦੋਸਤੋ, ਆ ਵੀਰ ਦਾ ਦਲਾਲੀ ਦਾ ਕੰਮ ਹੈ।
ਆ ਇੱਧਰ ਵੀ ਬੋਲ।
ਆ ਰੇ ਆ ਬਾਗਾ ਹੈ ਦੱਲੂ ਵਾਲੇ ਪਿੰਡ ਦਾ ਭਾਈ ਭਗਤਾ ਹੋ ਗਿਆ ਸਾਡਾ ਵੀ।
ਠੀਕ ਹੈ। ਆ ਬਾਈ ਨੇ ਨੰਬਰ ਆਪਣਾ ਬੋਲਤਾ ਬਾਹਰ।
98799।
ਆਪਣਾ ਵੀ ਦਲਾਲੀ ਦਾ ਕੰਮ ਹੈ?
ਹਾਂਜੀ।
ਹਾਂਜੀ।
98799 ਜੀ।
ਹਾਂਜੀ।
73032 ਜੀ।
ਠੀਕ ਹੈ ਜੀ। ਇੱਕ ਆ ਬਾਈ ਜੀ ਹੋਰਾਂ ਦਾ ਦਲਾਲੀ ਦਾ ਕੰਮ ਹੈ। ਆਪਣਾ ਨੰਬਰ?
ਅਸੀਂ ਤਾਂ ਵਪਾਰੀ ਹੈ ਭਾਈ।
ਵਪਾਰੀ ਹੋ?
ਆਗਰੇ ਕੇ ਵਪਾਰੀ।
ਅੱਛਾ, ਆਗਰੇ ਦੇ ਵਪਾਰੀ ਹੋ। ਕੀ ਨਾਮ ਹੈ ਆਪਣਾ?
ਆ ਵੀ ਵਪਾਰੀ।
मेरा नाम है अरशद।
अरशद, आप भी हो भाई?
हाँ जी।
कितने साल हो गए पंजाब से माल लेते?
मेरे भाई तीसरी पीढ़ी है।
अच्छा, पंजाब से लेके जाते हैं?
हाँ जी, सारे पंजाब से लेके आते।
मंडी से?
मंडी से। मोड़, रामपुरा, धनौला, सारी मंडी के।
अपनी डेयरी का काम है या?
ना ना, व्यापार का काम है।
व्यापार का भी काम है और डेयरी का भी काम है।
हाँ जी भाई।
दूध पाने का भी काम करते हैं।
जी भाई साहब।
बढ़िया मुनाफा ਹੋਵੇ?
हाँ जी, ठीक है, अपने चल जाता है।
ਅੱਛਾ, ਇੱਥੇ ਮਹਾ ਪੰਜਾਬ ਦੇ ਲੋਕਾਂ ਨੇ ਡੰਗਰ ਰੱਖਣੇ ਥੋੜੇ ਜਿਹੇ ਘਟਾਤੇ, ਕਹਿੰਦੇ ਕੋਈ ਨਫਾ ਨਹੀਂ ਹੁੰਦਾ।
ना ना, सब कुछ होता है, नफा भी होता है।
ਮਹਿੰਗੀ ਕਰਕੇ ਹੋ ਗਈ।
नफा होता है, हम तो इन्हीं के पास आते हैं बस।
ਠੀਕ ਬਾਤ, ਇਹਨਾਂ ਕੋਲ ਹੀ ਆਉਂਦੇ ਨੇ। ਵਧੀਆ ਵਧੀਆ ਦਵਾਉਂਦੇ ਨੇ ਮਾਲ?
हाँ, बढ़िया माल दिलाते हैं।
ਚੇਪੀ ਤਾਂ ਨਹੀਂ ਲੱਗੀ ਕਦੇ?
ना ना, कुछ नहीं।
ਪੱਕੀ ਗੱਲ ਹੈ?
ਪੱਕੀ ਗੱਲ ਹੈ।
20 ਸਾਲ ਦੇ ਗਾਹਕ ਆ ਜੀ ਸਾਡੇ 25।
ਪੱਕੇ ਘਰ ਦੇ ਬੰਦੇ।
ਪੁਰਾਣੇ ਗਾਹਕ।
ਘਰ ਦੇ ਬੰਦੇ ਆ ਸਾਡੇ।
ਸਾਡੀ ਜੀ ਕਿੱਥੇ।
ਨਿਗਾਹ ਕੱਢੇ।
ਠੀਕ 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 ਗੱਲਬਾਤ। ਆਪਣਾ ਨੰਬਰ ਕਿਹੜਾ ਹੋਰ ਬੋਲ ਦੇ ਬਾਈ।
98 98786 93209।
मेरा नंबर वाले।
ਪਿੰਡ ਤੇ ਨਾਮ ਦੱਸ ਦੇ।
ਪਿੰਡ ਜੰਗੀਆਣਾ, ਜ਼ਿਲ੍ਹਾ ਬਰਨਾਲਾ ਜੀ।
ਜ਼ਿਲ੍ਹਾ ਬਰਨਾਲਾ। ਦੋਸਤੋ, ਇਹ ਬਾਈ ਦਾ ਦਲਾਲੀ ਦਾ ਕੰਮ ਆ। ਜਿਹੜੇ ਬਾਹਰ ਤੋਂ ਬਾਈ ਆਉਂਦੇ ਨੇ ਕਿ ਜਿਹਨੇ ਵੀ ਜਾਨਵਰ ਲੈਣੇ ਨੇ, ਬਾਈ ਦਾ ਨੰਬਰ ਮੈਂ ਵੀਡੀਓ 'ਚ ਲਾ ਦੂੰਗਾ, ਬਾਈ ਨਾਲ ਗੱਲਬਾਤ ਕਰਕੇ ਤੁਸੀਂ ਲੈ ਸਕਦੇ ਹੋ। ਆਪਣਾ ਕੀ ਨਾਮ ਆ ਬਾਈ?
98799 ਜੀ।
ਹਾਂਜੀ।
73032 ਜੀ।
ਆਪਣਾ ਵੀ ਦਲਾਲੀ ਦੀ ਕੰਮ ਆ?
ਹਾਂਜੀ, ਦਲਾਲੀ।
ਦੋਸਤੋ, ਆ ਬਾਈ ਦਾ ਵੀ ਦਲਾਲੀ ਦੀ ਕੰਮ। ਅੱਜ ਆਪਾਂ ਮੌੜ ਮੰਡੀ 'ਚ ਖੜੇ ਆ। ਇਹ ਬਾਈ ਹੋਰਾਂ ਨੇ ਦੋ ਮੱਝਾਂ ਲੈਤੀਆਂ ਨੇ ਆਗਰੇ ਤੋਂ। ਇੱਕ ਤਾਂ ਮੱਝ ਪਾਸ ਹੋ ਗਈ, 1.5 ਲੱਖ ਦਾ ਜੋੜਾ ਲਿਆ ਦੋਸਤੋ। ਆ ਸਾਹਮਣੇ ਬਾਈ ਹੋਰੀ ਮੱਝ ਪਾਸ ਕਰਨ ਲੱਗ ਰਹੇ ਨੇ।
ऐसे लिया है।
ਆ ਬਾਈ ਹੋਰਾਂ ਨੇ ਲਿਆ।
भाई, मैंने लिया, नंबर तो ले लेता मेरा।
ਹਾਂ, ਆਪਣਾ ਨੰਬਰ ਬੋਲ ਦੇ।
8630376729, आगरा का नंबर है भाई। जिस भाई को पैसे चाहिए वो आगरा आ जाए।
ਠੀਕ ਹੈ ਜੀ। ਹਾਂਜੀ, ਜਿਹੜੇ ਵੀਰਾਂ ਨੂੰ ਆਗਰਾ ਸਾਈਡ ਤੋਂ ਵੀਡੀਓ ਦੇਖਦੇ ਨੇ ਜਾਂ ਆਪਣੇ ਮਹਾਰਾਸ਼ਟਰ ਤੋਂ ਬਾਈ ਫੋਨ ਕਰਦੇ ਨੇ, ਮਹਾਰਾਸ਼ਟਰ ਵਾਲੇ ਆ ਬਾਈ ਕੋਲੋਂ ਹੀ ਮੱਝਾਂ ਲੈ ਸਕਦੇ ਨੇ। ਉਧਰੋਂ ਉਹਨਾਂ ਨੂੰ ਬਾਟ ਵੀ ਨੇੜੇ ਪਊਗੀ ਤੇ ਬਾਈ ਹੋਰੀ ਪਹੁੰਚ ਵੀ ਕਰ ਦਿੰਦੇ ਨੇ। ਪਹੁੰਚ ਵੀ ਕਰ ਦੋਗੇ?
हाँ जी, सारा कुछ कर देंगे।
ਠੀਕ ਹੈ ਬਾਈ ਜੀ, ਨੰਬਰ ਤੁਹਾਡਾ ਮੈਂ ਲਾ ਦੂੰਗਾ ਸਕਰੀਨ ਤੇ। ਐਮਪੀ ਵਾਲੇ ਵੀਰ ਬਾਈ ਨਾਲ ਕਨੈਕਟ ਕਰ ਲਿਓ। ਮੱਝਾਂ ਜਿਹਨੇ ਐਮਪੀ ਸਾਈਡ ਤੋਂ ਖਰੀਦਣੀਆਂ ਹੁੰਦੀਆਂ ਨੇ, ਫੋਨ ਆਉਂਦੇ ਨੇ, ਉਹ ਬਾਈ ਨਾਲ, ਬਾਈ ਉਧਰੋਂ ਨੇੜ ਤੋਂ ਮੱਝਾਂ ਭੇਜ ਦੂਗਾ ਉਹਨਾਂ ਨੂੰ, ਹੋਮ ਡਿਲੀਵਰੀ ਕਰ ਦੂਗਾ।
देखियो देखियो।
ਆਹ ਜੋੜਾ ਲਿਆ ਦੋਸਤੋ 1.5 ਲੱਖ ਦਾ। ਆਹ ਸੂਣ ਵਾਲੀ ਮੈਂਸ 8-10 ਦਿਨ ਕੱਢਦੀ ਹੈ, ਇਹ ਪਾਸ ਹੋ ਗਈ ਤੇ ਦੂਸਰੀ ਬਾਈ ਹੋਰੀ ਪਾਸ ਕਰਨ ਲੱਗ ਰਹੇ ਨੇ। ਮੈਂ ਇੱਕ ਵਾਰ ਦਿਖਾ ਰਿਹਾ ਤੁਹਾਨੂੰ ਨੇੜ ਤੋਂ, ਮੂੰਹ ਮੱਥਾ ਦੇਖ ਲਓ। ਆਹ ਬੱਚਾ ਨਾਲ ਦੋਸਤੋ, ਇਹ ਤਾਜੀ ਸੂਈ ਹੋਈ ਹੈ। ਹਾਂਜੀ।
ਮੱਝਾਂ ਲੈਣੀਆਂ ਲੱਪੂ।
और टेंशन ना ला, ਪੱਕਾ ਬੰਦਾ ਆਪਣਾ, ਕਿਉਂ ਟੈਨਸ਼ਨ?
ਕਿਵੇਂ ਹੋ ਗਈ ਪਾਸ ਬਾਈ?
ਹੈਲੋ। ਜੇ ਵਪਾਰੀ ਹੈ, ਇੰਨੇ ਵੇਚੀ ਹੈ ਮੱਝ, ਜੇ ਵਪਾਰੀ ਹੈ, ਮੇਰਾ ਆਲੀ ਹੈ।
ਹੋ ਗਈ ਪਾਸ?
ਹਾਂ, ਜੇ ਵਪਾਰੀ
ਹੋ ਗਈ ਪਾਸ। ਆਪਣਾ ਨਾਮ ਦੱਸੋ ਬਾਈ।
ਰੇਸ਼ਮ ਜੀ।
ਰੇਸ਼ਮ ਸਿੰਘ, ਪਿੰਡ ਕਿਹੜਾ?
ਰਾਮਪੁਰਾ ਜੀ।
ਰਾਮਪੁਰਾ। ਵਪਾਰ ਦਾ ਹੀ ਕੰਮ ਹੈ?
ਹਾਂ, ਵਪਾਰ ਦਾ ਕੰਮ ਹੈ।
ਨੰਬਰ ਬੋਲ ਦੇ।
98783 ਜੀ।
ਹਾਂਜੀ।
91585।
ਇੱਕ ਵਾਰੀ ਫੇਰ ਬੋਲ ਦੇ।
98783 91585।
ਦੋਸਤੋ, ਆ ਬਾਈ ਦਾ ਰਾਮਪੁਰੇ ਵਾਲੇ ਵਪਾਰੀ ਦਾ ਨੰਬਰ ਹੈਗਾ। ਜਿਹਨੇ ਬਾਈ ਹੋਰਾਂ ਨੇ ਇਧਰੋਂ ਮੱਝਾਂ ਲੈਣੀਆਂ ਨੇ ਤਾਂ ਬਾਈ ਨਾਲ ਕਨੈਕਟ ਕਰ ਲਿਓ। ਤੇ ਬਾਕੀ ਇੱਕ ਵਾਰ ਦੋਹੇ ਮੱਝਾਂ ਮੈਂ ਫੇਰ ਦਿਖਾ ਦੇਣਾ। 1.5 ਲੱਖ ਦਾ ਜੋੜਾ ਖਰੀਦਿਆ। ਇਹ ਸੂਣ ਵਾਲੀ ਹੈ, ਇਹ ਸੂਈ ਹੋਈ ਆ ਦੋਸਤੋ। ਇਹ ਮੱਝ ਵੀ ਪਾਸ ਹੋ ਗਈ, ਬਾਈ ਹੋਰੀ ਜੋੜਾ ਲੈ ਕੇ ਜਾਣਗੇ। ਬਾਕੀ ਹੋਰ ਵੀ ਮੱਝਾਂ ਬਹੁਤ ਲੈ ਕੇ ਜਾਣਗੇ। 1.5 ਲੱਖ ਦਾ ਜੋੜਾ ਲਿਆ ਦੋਹਾਂ ਨੇ।
1.5 ਲੱਖ ਦਾ ਜੀ, 1.5 ਲੱਖ।
ਆਗਰੇ ਜਾਣਗੀਆਂ। ਤੇ ਬਾਕੀ ਆ ਬਾਈ ਦਾ ਦਲਾਲੀ ਦਾ ਕੰਮ ਆ, ਮੈਂ ਨੰਬਰ ਬਾਈ ਦਾ ਸਕਰੀਨ ਤੇ ਲਾ ਦੇਣਾ ਹੈ। ਜਿਹੜੇ ਬਾਹਰ ਤੋਂ ਬਾਹਰ ਆਉਂਦੇ ਨੇ ਮੱਝਾਂ ਲੈਣ, ਬਾਈ ਕਹਿੰਦਾ ਇਮਾਨਦਾਰੀ ਦਾ ਵਧੀਆ ਕੰਮ ਕਰਦਾ, ਇੱਕ ਨੰਬਰ ਦਾ। ਬਾਈ ਨਾਲ ਤੁਸੀਂ ਕਨੈਕਟ ਕਰਕੇ ਜਿਹੜੇ ਐਮਪੀ ਮਹਾਰਾਸ਼ਟਰ ਤੋਂ ਬਾਈ ਹੋਰੀ ਫੋਨ ਕਰਦੇ ਨੇ, ਮੱਝਾਂ ਲੈ ਸਕਦੇ ਨੇ। ਬਾਈ ਦਾ ਨੰਬਰ ਮੈਂ ਲਾ ਦੇਣਾ ਸਕਰੀਨ ਤੇ। ਤੇ ਆਹ ਬਾਈ ਜੀ ਕਰਦੇ ਨੇ ਰਾਮਪੁਰਾ ਕੰਮ, ਇਹਨਾਂ ਦਾ ਵਪਾਰ ਦਾ ਕੰਮ ਹੈ। ਲੋਕਲ ਵੀਰਾਂ ਨੇ ਲੈਣੀਆਂ ਨੇ ਜਿਹੜੇ ਨੇ, ਬਾਈ ਨਾਲ ਕਨੈਕਟ।
ਪਿੰਡਾਂ 'ਚ ਵੀ ਦਵਾ ਦੇਣੇ ਜੀ ਅਸੀਂ, ਘਰ ਸੇ ਵੀ ਦਿਲਵਾ ਦਿੱਤੇ ਦੋ ਟਾਈਮ ਦੂਹ ਕੇ।
ਠੀਕ ਹੈ, ਘਰ ਤੋਂ ਚਵਾਈ ਕਰਾ ਕੇ ਵੀ ਦਵਾ ਦੇਣਾ ਦੋ ਟਾਈਮ।
ਹਾਂ ਜੀ, ਘਰ ਟਾਈਮ ਦੂਹ ਕੇ ਦਿਲਵਾ ਦੇ। ਪੈਸੇ ਦਿਲਵਾਉਣ।
ਪੈਸੇ ਕੱਢ ਲਓ ਬਾਈ, ਪੈਸੇ ਨਹੀਂ ਕਰਾ ਦੂੰਗਾ।
ਤੇਰਾ ਚੈਨਲ ਮੈਨੂੰ ਲਿਖ ਕੇ ਦੇ ਯਾਰ, ਕਿੰਨਾ ਨੰਬਰ ਤੇਰਾ ਪੈਨ ਹੈਗਾ ਤੇਰੇ?
ਲੈਨੇ ਆ।
ਲੈ ਦੋਸਤੋ, ਬਾਈ ਹੋਰੀ ਪੇਮੈਂਟ ਗਿਣਿਆ ਰਹੇ ਨੇ ਹੁਣ।
ਉਹ ਖੜਿਆ ਦੇਂਦਾ ਮੈਂ ਤੈਨੂੰ ਕੀ ਰੁਪਈਏ ਦੇਣੇ ਆ ਘੱਟ, ਸਮਝ ਗਿਆ ਗੱਲ? ਬੜਾ ਫੁੱਦੂ ਬੰਦਾ ਇਹ ਆਪਣਾ।
ਆ ਨੰਬਰ ਲਿਖੀ ਆ ਤੇਰਾ ਆਪਣਾ, ਲਿਖ ਕੇ ਦੇ ਪੈਨ ਨਾਲ ਪੈਨ।
ਬਾਅਦ ਚੋਂ ਲਿਖ ਦੇ।
ਮੇਰਾ ਆਲੀ ਹੈ।
ਲੈ ਮਾਰੋ ਕਰਾਂ ਗਿਣਤੀ ਬਾਈ।
ਬੰਦ ਗੁੱਟੀ ਫੜਾ ਦੇ।
ਲੈ ਉਹਦੇ ਫੜਾ ਦੇ।
ਆ ਲਿਖੀ ਯਾਰ ਮਾੜਾ ਜਿਹਾ, ਭੁੱਲ ਜਾਵਾਂ ਜਵਾਕ ਜਦੋਂ ਖਾਊਂਗਾ।
ਇੱਕ ਮਿੰਟ, ਮੈਂ ਲਿਖਿਆ ਇੱਧਰ ਬਣਾ ਲਾਂ ਵੀਡੀਓ।
फिर रहने दे, फिर रहने दे, फिर हटा।
ਆ ਬਾਈ ਹੋਰੀ ਪੇਮੈਂਟ ਲੱਗ ਰਹੇ ਨੇ ਦੋਸਤੋ, ਗਿਣ ਕੇ ਦੇਣ ਬਾਈ ਨੂੰ। ਆਹ ਬਾਈ ਤੋਂ ਖਰੀਦੀਆਂ ਨੇ ਤੇ ਆਹ ਬਾਈ ਹੋਰਾਂ ਨੇ ਵੇਚੀਆਂ ਨੇ ਮੱਝਾਂ। ਇਹ 1.5 ਲੱਖ ਦਾ ਜੋੜਾ ਵੇਚਿਆ, ਯੂਪੀ ਜਾਣਗੀਆਂ ਆਗਰਾ। ਤੇ ਦੋਸਤੋ, ਯੂਪੀ ਵਾਲਾ ਜਿਹੜਾ ਬਾਈ ਵਪਾਰੀ ਆ ਆਗਰੇ ਵਾਲਾ, ਮੈਂ ਉਹਦਾ ਨੰਬਰ ਵੀ ਲਾ ਦੇਣਾ ਸਕਰੀਨ ਤੇ। ਜਿਹੜੇ ਐਮਪੀ ਮਹਾਰਾਸ਼ਟਰ ਵਾਲੇ ਭਰਾ ਨੇ, ਉਹਨਾਂ ਤੋਂ ਲੈ ਸਕਦੇ ਨੇ ਮੱਝਾਂ, ਉਹਨਾਂ ਦਾ ਅੱਧ ਰਸਤੇ 'ਚ ਹੀ ਕੰਮ ਸਰ ਜੂਗਾ।
ਸਾਡੇ ਕੋਲ ਆਗਰਾ, ਗਵਾਲੀਅਰ, ਝਾਂਸੀ, ਪੂਨਾ, ਬੰਬਈ।
बम्बई, पूना, सारा कुछ है।
बम्बई तक माल आता है जी।
ਠੀਕ ਬਾਤ, ਠੀਕ ਬਾਤ।
ग्राहक हमारे से वहाँ बम्बई तक आते हैं।
बम्बई।
ਠੀਕ ਹੈ ਬਾਈ ਜੀ, ਮੈਂ ਨੰਬਰ ਲਾ ਦੇਣਾ ਸਕਰੀਨ ਤੇ ਤੁਹਾਡਾ।
बम्बई भी माल जाता ਤੁਹਾਡਾ।
ਕਿਹੜਾ ਚੈਨਲ ਤੇ ਬਾਈ ਕੱਢ ਕੇ ਦੇਖੀਏ?
Kissan pashu palak ਦੇ ਨਾਮ ਤੇ ਆ ਬਾਈ।
ਉਹ ਵੀਡੀਓ WhatsApp ਕਰ ਦੂਗਾ ਹੁਣ, ਟੈਨਸ਼ਨ ਨਾ ਕਰ, ਹੁਣ ਕਰ ਦੂਗਾ WhatsApp।
ਮੇਰੇ ਵਾਲੇ ਤੇ ਮਾਰ ਦੀਂ।
ਬਾਈ ਜੀ, ਇੱਕ ਆਪਾਂ ਦਲਾਲੀ ਕਿੰਨੀ ਲੈਣੇ ਇੱਕ ਮੱਝ ਦੀ?
1000 ਰੁਪਏ।
1000 ਰੁਪਏ ਇੱਕ ਮੱਝ।
1000।
ਸੱਚਾ ਕੰਮ ਜਮਾ।
ਸੱਚਾ ਕੰਮ ਆ ਜੀ, ਆ ਬੰਦੇ ਤੋਂ ਲਈ ਆ 1000 1000 ਰੁਪਏ।
ਨਹੀਂ, ਇਹ ਤਾਂ ਬਾਈ ਬਹੁਤ ਜੈਨੂਅਨ ਕੰਮ ਕਰਦਾ। ਬਾਈ ਦੇ ਪਹਿਲਾਂ ਵੀ ਆਏ ਨੇ ਇੱਕ ਦੋ ਵੀਡੀਓ ਆਪਣੇ ਚੈਨਲ ਤੇ। ਵਧੀਆ ਕੰਮ ਕਰਦਾ ਬਾਈ, ਸ਼ਿਕਾਇਤ ਦਾ ਮੌਕਾ ਨਹੀਂ ਦਿੰਦਾ।
घर पे भी गाड़ी, दो गाड़ी बदलने की जगह है।
1100 ਨਹੀਂ ਲੈਣਾ, 900 ਨਹੀਂ ਲੈਣਾ।
ਠੀਕ ਬਾਤ ਹੈ, 1000 ਰੁਪਿਆ ਦਲਾਲੀ ਦਾ। ਜਿਹੜੇ ਬਾਈ ਜੀ ਬਾਹਰ ਤੋਂ ਬਾਹਰ ਆਉਂਦੇ ਨੇ, ਉਹਨਾਂ ਨੂੰ ਹੈਗਾ ਕੋਈ ਰਹਿਣ ਸਹਿਣ ਦਾ ਪ੍ਰੋਗਰਾਮ?
ਹਾਂਜੀ ਹਾਂ, ਘਰੇ ਰਹਿਣ ਸਹਿਣ ਦਾ ਵਧੀਆ, ਨੌਰਾ ਨੂਰਾ ਸਾਰੀ ਸੁਵਿਧਾ ਬਣਾਈ ਹੋਈ।
ਠੀਕ ਆ, ਆਪਣੇ ਕੋਲ ਰਹਿਣ ਸਹਿਣ ਦੀ ਕੋਈ ਦਿੱਕਤ ਨਹੀਂ ਆਉਂਦੀ ਜਿਹੜੇ ਬੰਦੇ ਦੂਰ ਤੋਂ ਆਉਣਗੇ ਬਾਹਰ ਤੋਂ ਲੈਣ।
आते हैं हमारे।
घर ही आता भाई, घर से हम तो घर से आए इसके।
ये भी घर पे ही आए हैं। एक गाड़ी कल मानसा से ली है, एक गाड़ी आज ली।
ਠੀਕ ਜੀ।
हाँ जी।
Okay sir.
Number ले ले भाई, वो कर दियो।
नंबर दे दिए भाई।
ਨੰਬਰ ਬੋਲ ਦਿਓ ਬਾਈ ਇੱਕ ਵਾਰ।
8630376729।
ਠੀਕ ਹੈ ਜੀ। ਇੱਕ ਵਾਰ ਮੱਝਾਂ ਫੇਰ ਦਿਖਾ ਦੇਣਾ ਦੋਸਤੋ ਦੋਨੇ, ਜਿਹੜੀਆਂ ਬਾਈ ਹੋਰਾਂ ਨੇ ਲਈਆਂ ਨੇ 1.5 ਲੱਖ ਦੀਆਂ, ਜੋੜਾ ਲਿਆ ਤੇ ਪੇਮੈਂਟ ਬਾਈ ਹੋਰਾਂ ਨੇ ਗਿਣਿਆਤੀ ਸਾਰੀ ਵੀਡੀਓ ਦੇ ਵਿੱਚ ਹੀ। ਤੇ ਮਾਲ ਇਹ ਜਾਊਗਾ ਆਗਰਾ ਦੋਸਤੋ। ਆਹ ਬਾਈ ਹੋਰਾਂ ਨੇ ਦਿੱਤੀਆਂ ਨੇ ਮੱਝਾਂ, ਵਧੀਆ ਕੰਮ ਕਰਦੇ ਨੇ, ਸਾਫ ਸੁਥਰਾ ਇੱਕ ਨੰਬਰ ਦਾ ਕੰਮ ਕਰਦੇ ਨੇ ਬਾਈ।
ਜਾਂਦੀ ਹੈ ਸਾਡੀ। ਆਗਰਾ ਗੁਰਦੁਆਰਾ ਕੋਲੇ।
ਵੀਡੀਓ ਨੂੰ ਐਂਡ ਤੱਕ ਦੇਖਣ ਵਾਸਤੇ ਸਾਰੇ ਦੋਸਤਾਂ ਦਾ ਧੰਨਵਾਦ, ਸ਼ੁਕਰੀਆ ਦੋਸਤੋ ਵੀਡੀਓ ਨੂੰ ਐਂਡ ਤੱਕ ਬਣਨ ਵਾਸਤੇ।
ਆ ਲੈ ਬਾਈ, ਦੇਖੀ।